ਸਵਾਗਤ ਹੈ ਤੁਹਾਡਾ ਆਪਣੇ ਪੇਜ GORI ਫੂਸ ਮੰਡੀ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਦੇਸੀ ਨੁਕਤਾ। ਇਹ ਨੁਕਤਾ ਸਪੈਸ਼ਲ ਆਪਣੇ ਬੱਕਰੀ ਪਾਲਕ ਵੀਰਾਂ ਲਈ ਹੈ। ਵੀਡੀਓ ਨੂੰ ਅਖੀਰ ਤੱਕ ਵੇਖਿਓ। ਟਾਈਟਲ ਤੁਸੀਂ ਪੂਰੀ ਪੜ੍ਹ ਚੁੱਕੇ ਹੋ। ਕਈ ਵਾਰ ਕੀ ਹੁੰਦਾ ਕਿ ਆਪਣੀ ਬੱਕਰੀ ਦੇ ਦੁੱਧ ਦੇ ਵਿੱਚੋਂ ਖੂਨ ਆਉਣ ਲੱਗ ਜਾਂਦਾ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਬੱਕਰੀ ਲਾਲ ਰੰਗ ਦਾ ਦੁੱਧ ਦੇ ਰਹੀ ਹੈ। ਤੇ ਇਹਨੂੰ ਆਪਾਂ ਘਰ ਬੈਠੇ ਦੇਸੀ ਤਰੀਕੇ ਦੇ ਨਾਲ ਕਿੱਦਾਂ ਠੀਕ ਕਰ ਸਕਦੇ ਹਾਂ? ਕਾਪੀ ਪੈਨ ਚੱਕੋ ਤੇ ਕਰ ਲਓ ਫਾਰਮੂਲਾ ਨੋਟ। ਨੰਬਰ 1, ਆਪਾਂ ਲੈਣਾ ਦੇਸੀ ਘਿਓ 30 ਗ੍ਰਾਮ। ਨੰਬਰ 2, ਆਪਾਂ ਲੈਣੀ ਹੈ ਧਾਗੇ ਵਾਲੀ ਮਿਸਰੀ 30 ਗ੍ਰਾਮ। ਨੰਬਰ 3, ਕਾਲਾ ਜੀਰਾ ਅੱਧਾ ਚਮਚ। ਨੰਬਰ 4 ਤੇ ਆਪਾਂ ਲੈਣੇ ਹੈ ਜੀ ਕਾਲੀਆਂ ਮਿਰਚਾਂ ਸਿਰਫ 15 ਦਾਣੇ। ਇੰਨੇ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਬੱਕਰੀ ਨੂੰ ਖਵਾ ਦਿਓ। ਬੱਕਰੀ ਨੇ ਆਸਾਨ ਤਰੀਕੇ ਦੇ ਨਾਲ ਇਹ ਚੀਜ਼ ਨੂੰ ਖਾ ਲੈਣਾ ਹੈ ਤੇ 3 ਦਿਨ ਲਗਾਤਾਰ ਇਹ ਖੁਰਾਕ ਦੇਣੀ ਹੈ। ਇੱਕ ਦਿਨ ਦੀ ਇਹ ਖੁਰਾਕ ਹੈ। ਚੌਥੇ ਦਿਨ ਤੱਕ ਤੁਹਾਡੀ ਬੱਕਰੀ ਦਾ ਦੁੱਧ ਬਿਲਕੁਲ ਠੀਕ ਹੋ ਜਾਊਗਾ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਜੇ ਨਹੀਂ ਚੰਗੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ। ਬਾਕੀ ਜੇ ਤੁਹਾਨੂੰ ਇਸ ਚੀਜ਼ ਬਾਰੇ ਪਤਾ ਹੈ ਤੇ ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਆਪਣੇ ਬੱਕਰੀ ਪਾਲਕ ਵੀਰਾਂ ਦਾ ਫਾਇਦਾ ਹੋ ਸਕੇ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ, ਤਾਂ ਕਿ ਆਪਣੇ ਆਉਣ ਵਾਲੇ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।